ਸਤਿਗੁਰੂ ਮਹਾਰਾਜ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਧਰਤ ਲੁਕਾਈ ਨੂੰ ਤਾਰਦੇ ਹੋਏ ਬਗਦਾਦ ਤੋਂ ਚੱਲ ਕੇ ਅਨੇਕਾਂ ਨਗਰਾਂ ਸ਼ਹਿਰਾਂ ਦੇ ਵਿੱਚ ਹੁੰਦੇ ਹੋਏ ਸਤਿਗੁਰੂ ਮਹਾਰਾਜ ਕਾਬਲ ਪਹੁੰਚਦੇ ਨੇ ਤੇ ਕਾਬਲ ਦੇ ਲੋਕਾਂ ਨੂੰ ਸਿੱਧੇ ਰਾਹ ਪਾਉਣ ਉਪਰੰਤ ਦਰਰਾਏ ਖੈਬਰ ਰਾਹੀਂ ਮੁੜ ਦੇਸ਼ ਦੇ ਵਿੱਚ ਪਹੁੰਚ ਜਾਂਦੇ ਨੇ। ਸਤਿਗੁਰੂ ਮਹਾਰਾਜ ਅਟਕ ਦਰਿਆ ਪਾਰ ਕਰਕੇ ਆਪ ਜੀ Hasan Abdal ਪਹੁੰਚਦੇ ਨੇ। ਇੱਥੇ ਆ ਡੇਰਾ ਲਾਇਆ ਸਤਿਗੁਰੂ ਮਹਾਰਾਜ ਜੀਆਂ ਨੇ। ਇੱਥੇ ਇਹ ਇੱਕ ਪਹਾੜੀ ਦੇ ਥੱਲੇ ਆਰਾਮ ਕਰਨ ਲਈ ਡੇਰਾ ਲਾਉਂਦੇ ਨੇ ਸਤਿਗੁਰੂ ਪਾਤਸ਼ਾਹ। ਤੇ ਉਸ ਪਹਾੜੀ ਦੇ ਉੱਤੇ ਵਲੀ ਕੰਧਾਰੀ ਨਾਂ ਦਾ ਇੱਕ ਪੀਰ ਰਹਿੰਦਾ ਸੀ। ਉਹ ਪੀਰ ਬੜਾ ਗੁੱਸੈਲ ਤੇ ਕ੍ਰੋਧੀ ਸੁਭਾਅ ਦਾ ਸੀ। ਉਸ ਦੀ ਝੁੱਗੀ ਦੇ ਕੋਲ ਠੰਡੇ ਪਾਣੀ ਦਾ ਇੱਕ ਚਸ਼ਮਾ ਵਗਿਆ ਕਰਦਾ ਸੀ ਤੇ ਆਏ ਗਏ ਮੁਸਾਫਰ ਪਹਾੜੀ ਉੱਤੇ ਜਾ ਕੇ ਉੱਥੋਂ ਪਾਣੀ ਪੀਂਦੇ ਸਨ। ਵਲੀ ਕੰਧਾਰੀ ਕੇਵਲ ਉਹਨਾਂ ਲੋਕਾਂ ਨੂੰ ਹੀ ਪਾਣੀ ਪੀਣ ਦੀ ਇਜਾਜ਼ਤ ਦਿਆ ਕਰਦਾ ਸੀ ਜਿਹੜੇ ਉਸ ਉੱਤੇ ਸ਼ਰਧਾ ਭਾਵਨਾ ਅਤੇ ਯਕੀਨ ਪ੍ਰਗਟ ਕਰਦੇ ਸਨ। ਉਹ ਕਿਸੇ ਹੋਰ ਗੁਰੂ ਪੀਰ ਦੀ ਆਪਣੇ ਸਾਹਮਣੇ ਮਾਨਤਾ ਹੁੰਦੀ ਨਹੀਂ ਸੀ ਵੇਖ ਸਕਦਾ। ਹੁਣ ਪਹਾੜੀ ਦੇ ਥੱਲੇ ਪਹੁੰਚ ਕੇ ਭਾਈ ਮਰਦਾਨਾ ਜੀ ਨੂੰ ਬੜੀ ਸਖਤ ਪਿਆਸ ਲੱਗਦੀ ਹੈ ਤੇ ਆਸ-ਪਾਸ ਕਿਤੇ ਪਾਣੀ ਨਜ਼ਰ ਨਹੀਂ ਸੀ ਆਉਂਦਾ। ਗੁਰੂ ਜੀ ਨੇ ਭਾਈ ਮਰਦਾਨਾ ਜੀ ਨੂੰ ਪੁੱਛਿਆ, ਭਾਈ ਮਰਦਾਨਾ ਜੀ, ਕੀ ਗੱਲ ਹੈ? ਤੇ ਭਾਈ ਮਰਦਾਨਾ ਜੀ ਨੇ ਕਿਹਾ, ਸਤਿਗੁਰੂ ਮਹਾਰਾਜ, ਮੈਨੂੰ ਬੜੀ ਪਿਆਸ ਲੱਗੀ ਹੋਈ ਹੈ, ਗਲਾ ਸੁੱਕਿਆ ਪਿਆ ਹੈ ਤੇ ਇਸ ਤਰ੍ਹਾਂ ਲੱਗਦਾ ਹੈ ਕਿ ਹੁਣੇ ਪ੍ਰਾਣ ਪਖੇਰੂ ਉੱਡੇ, ਕਿ ਹੁਣੇ ਪ੍ਰਾਣ ਪਖੇਰੂ ਉੱਡੇ, ਪਿਆਸ ਦੇ ਨਾਲ ਮਰਦਾ ਜਾ ਰਿਹਾ ਹਾਂ ਤੇ ਮੈਨੂੰ ਕਿਧਰੇ ਪਾਣੀ ਨਜ਼ਰ ਨਹੀਂ ਆਉਂਦਾ, ਤੇ ਆਪ ਜੀ ਕਿਰਪਾ ਕਰੋ ਤੇ ਮੈਨੂੰ ਦੱਸੋ ਮੈਂ ਕਿੱਥੋਂ ਪਾਣੀ ਪੀਵਾਂ। ਤੇ ਸਤਿਗੁਰੂ ਮਹਾਰਾਜ ਜੀ ਨੇ ਕਿਹਾ, ਭਾਈ ਮਰਦਾਨਾ ਜੀ, ਤੁਸੀਂ ਇਸ ਤਰ੍ਹਾਂ ਕਰੋ ਕਿ ਉਸ ਪਹਾੜੀ ਦੇ ਉੱਤੇ ਜਾ ਕੇ ਫਕੀਰ ਦੇ ਚਸ਼ਮੇ ਤੋਂ ਜਾ ਕੇ ਪਾਣੀ ਛਕ ਲਵੋ। ਇਸ ਪਹਾੜੀ ਦੇ ਉੱਪਰ ਇੱਕ ਫਕੀਰ ਰਹਿੰਦਾ ਹੈ ਜਿਸ ਦੇ ਘਰ ਦੇ ਨਾਲ, ਘਰ ਦੇ ਕੋਲ ਹੀ ਇੱਕ ਪਾਣੀ ਦਾ ਚਸ਼ਮਾ ਹੈ ਠੰਡੇ ਜਲ ਦਾ, ਤੇ ਜਾ ਕੇ ਤੁਸੀਂ ਉਹਨਾਂ ਤੋਂ ਪਾਣੀ ਪੀ ਆਵੋ। ਮਰਦਾਨਾ ਤ੍ਰੇਹ ਦਾ ਸਤਾਇਆ ਔਖਾ ਸੌਖਾ ਹੋ ਕੇ ਪਹਾੜੀ ਉੱਤੇ ਜਾ ਵਲੀ ਕੰਧਾਰੀ ਦੇ ਕੋਲ ਪਹੁੰਚਦਾ ਹੈ।
ਤੇ ਪਾਣੀ ਪੀਣ ਦੀ ਇਜਾਜ਼ਤ ਮੰਗਦਾ ਹੈ। ਵਲੀ ਕੰਧਾਰੀ ਨੂੰ ਗੁਰੂ ਨਾਨਕ ਦੇਵ ਦੇ ਸੱਚ ਧਰਮ ਤੇ ਪ੍ਰਚਾਰ ਅਤੇ ਲੋਕਾਂ ਦੇ ਉਹਨਾਂ ਵੱਲ ਖਿੱਚੇ ਜਾਣ ਦੀਆਂ ਸੂਹਾਂ ਮਿਲਦੀਆਂ ਰਹਿੰਦੀਆਂ ਸਨ। ਉਸ ਨੂੰ ਇਹ ਵੀ ਪਤਾ ਲੱਗਿਆ ਸੀ ਕਿ ਮਰਦਾਨਾ ਨਾਮ ਦਾ ਇੱਕ ਮੁਸਲਮਾਨ ਰਬਾਬੀ ਗੁਰੂ ਜੀ ਦਾ ਸਿੱਖ ਬਣ ਕੇ ਉਹਨਾਂ ਦੇ ਨਾਲ ਰਹਿੰਦਾ ਹੈ ਤੇ ਉਹਨਾਂ ਦੀ ਸੇਵਾ ਕਰਦਾ ਹੈ, ਉਹਨਾਂ ਲਈ ਰਬਾਬ ਵਜਾਉਂਦਾ ਹੈ। ਮਰਦਾਨੇ ਨੂੰ ਵੇਖ ਕੇ ਉਸ ਨੂੰ ਸ਼ੱਕ ਹੋਇਆ ਕਿ ਇਹ ਆਦਮੀ ਰਬਾਬੀ ਲੱਗਦਾ ਹੈ। ਉਸ ਨੇ ਬੜੇ ਕਰੜੇ ਲਹਿਜੇ ਨਾਲ ਮਰਦਾਨੇ ਨੂੰ ਪੁੱਛਿਆ, ਤੇਰਾ ਨਾਂ ਹੀ ਮਰਦਾਨਾ ਹੈ ਭਾਈ? ਤੇ ਤੂੰ ਤਾਂ ਮੁਸਲਮਾਨ ਹੋ ਕੇ ਇੱਕ ਹਿੰਦੂ ਸਾਧੂ ਦਾ ਚੇਲਾ ਬਣਿਆ ਫਿਰਦਾ ਹੈ। ਇਸ ਤਰ੍ਹਾਂ ਵਲੀ ਕੰਧਾਰੀ ਨੇ ਮਰਦਾਨੇ ਨੂੰ ਪੁੱਛਣਾ ਕੀਤਾ ਤੇ ਮਰਦਾਨੇ ਨੇ ਠਰਮੇ ਨਾਲ ਕਿਹਾ, ਮੇਰੇ ਮੁਰਸ਼ਿਦ ਨਾਨਕ ਪੀਰ ਲਈ ਹਿੰਦੂ ਮੁਸਲਮਾਨ ਬਰਾਬਰ ਨੇ। ਉਹ ਸਭ ਵਿੱਚ ਅੱਲਾ ਦਾ ਨੂਰ ਵੇਖਦੇ ਨੇ ਤੇ ਸੱਚ ਤੇ ਚੱਲਣ ਦੀ ਤਾਲੀਮ ਦਿੰਦੇ ਨੇ, ਸੱਚ ਤੇ ਚੱਲਣ ਦੀ ਤਾਲੀਮ ਦਿੰਦੇ ਨੇ। ਇਹ ਸੁਣ ਕੇ ਵਲੀ ਕੰਧਾਰੀ ਲੋਹਾ ਲਾਖਾ ਹੋ ਗਿਆ ਤੇ ਕੜਕ ਕੇ ਬੋਲਿਆ, ਜਾ ਫਿਰ ਆਪਣੇ ਮੁਰਸ਼ਿਦ ਕੋਲ, ਉਸ ਨੂੰ ਕਹਿ ਤੈਨੂੰ ਪਾਣੀ ਪੈਦਾ ਕਰ ਦੇਵੇ। ਤੇਰੇ ਜਿਹੇ ਕਾਫਰਾਂ ਲਈ ਮੇਰੇ ਚਸ਼ਮੇ ਦਾ ਪਾਣੀ ਮਨ੍ਹਾ ਹੈ। ਮਰਦਾਨਾ ਨਿਰਾਸ਼ ਤੇ ਦੁਖੀ ਹੋ ਕੇ ਗੁਰੂ ਜੀ ਕੋਲ ਮੁੜ ਆਇਆ ਤੇ ਸਾਰੀ ਗੱਲ ਸਤਿਗੁਰੂ ਮਹਾਰਾਜ ਜੀਆਂ ਨੂੰ ਦੱਸੀ। ਗੁਰੂ ਜੀ ਨੇ ਪਹਾੜੀ ਦੇ ਪੈਰਾਂ ਦੇ ਵਿਚਾਲੇ ਪੱਥਰਾਂ ਨੂੰ ਗਹੁ ਨਾਲ ਵੇਖਿਆ। ਕੁਝ ਪੱਥਰਾਂ ਦੇ ਵਿੱਚੋਂ ਨਮੀ ਜਿਹੀ ਸਿੰਮਦੀ ਸੀ। ਉਹਨਾਂ ਨੇ ਮਰਦਾਨੇ ਨੂੰ ਇੱਕ ਪੱਥਰ ਉਖੇੜਨ ਲਈ ਕਿਹਾ ਤੇ ਮਰਦਾਨੇ ਨੇ ਜਦੋਂ ਉਹ ਪੱਥਰ ਨੂੰ ਉਖੇੜਨਾ ਕੀਤਾ ਤਾਂ ਵਿੱਚੋਂ ਠੰਡੇ ਜਲ ਦੀ ਧਾਰ ਵਹਿ ਨਿਕਲੀ। ਮਰਦਾਨੇ ਨੇ ਰੱਜ ਕੇ ਪਾਣੀ ਪੀਤਾ ਤੇ ਤ੍ਰੇਹ ਸ਼ਾਂਤ ਕੀਤੀ। ਇਹ ਜਲ ਵਲੀ ਕੰਧਾਰੀ ਦੇ ਚਸ਼ਮੇ ਦਾ ਸੀ। ਜਲ ਵਹਿਣ ਨਾਲ ਚਸ਼ਮਾ ਖਾਲੀ ਹੋਣ ਲੱਗਿਆ। ਇਹ ਵੇਖ ਕੇ ਵਲੀ ਕੰਧਾਰੀ ਅੱਗ ਬਗੂਲਾ ਹੋ ਗਿਆ। ਉਸ ਨੇ ਇੱਕ ਵੱਡਾ ਸਾਰਾ ਚਟਾਨ ਦਾ ਪੱਥਰ ਹੇਠਾਂ ਗੁਰੂ ਜੀ ਵੱਲ ਠੇਲ੍ਹ ਦਿੱਤਾ। ਨੀਵਾਂ ਆ ਕੇ ਪੱਥਰ ਇੱਕ ਵੱਡੀ ਸਾਰੀ ਚਟਾਨ ਕੋਲ ਅਟਕ ਗਿਆ ਤੇ ਗੁਰੂ ਜੀ ਨੇ ਉਸ ਨੂੰ ਸਤ ਕਰਤਾਰ ਆਖਦੇ ਹੋਏ ਹੱਥ ਨਾਲ ਰੋਕ ਲਿਆ। ਗਰਮੀ ਕਾਰਨ ਪੱਥਰ ਵਿਚਲਾ ਖਣਿਜ ਮਾਦਾ ਪੰਘਰ ਕੇ ਨਰਮ ਹੋ ਰਿਹਾ ਸੀ। ਉਸ ਉੱਤੇ ਗੁਰੂ ਜੀ ਦੇ ਹੱਥ ਦਾ ਪੰਜਾ ਖੁੱਭ ਗਿਆ ਤੇ ਹੱਥ ਦਾ ਨਿਸ਼ਾਨ ਬਣ ਗਿਆ। ਇਹ ਪੰਜਾ ਅੱਜ ਤੱਕ ਉਸ ਪੱਥਰ ਤੇ ਮੌਜੂਦ ਹੈ।
ਉਸ ਸਥਾਨ ਤੇ ਮਗਰੋਂ ਗੁਰਦੁਆਰਾ ਪੰਜਾ ਸਾਹਿਬ ਸਥਿਤ ਹੈ ਭਾਈ। ਉਸ ਸਥਾਨ ਤੇ ਬਣਿਆ ਹੋਇਆ ਗੁਰਦੁਆਰਾ ਪੰਜਾ ਸਾਹਿਬ ਦੇ ਨਾਂ ਦੇ ਨਾਲ ਮੌਜੂਦ ਹੈ ਭਾਈ। ਸੰਗਤਾਂ ਬੜੇ ਪਿਆਰ ਸਤਿਕਾਰ ਸਹਿਤ ਦਰਸ਼ਨ ਦੀਦਾਰੇ ਕਰਦੀਆਂ ਨੇ Hasan Abdal ਵਿਖੇ ਪਹੁੰਚ ਕੇ। ਗੁਰੂ ਸਾਹਿਬ ਦੀ ਕਰਨੀ ਵੇਖ ਕੇ ਵਲੀ ਕੰਧਾਰੀ ਦਾ ਹੰਕਾਰ ਟੁੱਟ ਗਿਆ ਤੇ ਉਹ ਪਹਾੜੀ ਤੋਂ ਹੇਠਾਂ ਉਤਰ ਕੇ ਗੁਰੂ ਜੀ ਪਾਸ ਹਾਜ਼ਰ ਹੋਇਆ ਤੇ ਉਹਨਾਂ ਪਾਸੋਂ ਸੱਚ ਧਰਮ ਦੀ ਸਿੱਖਿਆ ਲਈ ਬੇਨਤੀਆਂ ਕਰਨ ਲੱਗਿਆ, ਸਤਿਗੁਰੂ ਮਹਾਰਾਜ, ਮੇਰੇ ਤੋਂ ਭੁੱਲ ਹੋ ਗਈ, ਮੈਨੂੰ ਬਖਸ਼ ਲਵੋ। ਮੈਂ ਆਪਣੇ ਹਰਖੀਲੇ ਸੁਭਾਅ ਕਰਕੇ ਲੋਕਾਂ ਨੂੰ ਉੱਚੇ ਬੋਲ ਬੋਲਦਾ ਰਿਹਾ ਹਾਂ। ਪਾਣੀ ਪੀਣ ਆਏ ਲੋਕਾਂ ਨੂੰ, ਤ੍ਰੇਹ ਨਾਲ ਪਰੇਸ਼ਾਨ ਲੋਕਾਂ ਨੂੰ ਉੱਚੇ ਬੋਲ ਬੋਲ ਕੇ ਉਹਨਾਂ ਦੇ ਕਾਲਜੇ ਸਾੜਦਾ ਰਿਹਾ ਹਾਂ। ਪਾਤਸ਼ਾਹ, ਮੈਨੂੰ ਖਿਮਾ ਕਰ ਦੇਵੋ, ਮੇਰੀਆਂ ਭੁੱਲਾਂ ਬਖਸ਼ ਕੇ ਮੈਨੂੰ ਸੱਚ ਧਰਮ ਦੇ ਸੱਚ ਮਾਰਗ ਦੀ ਸਿੱਖਿਆ ਦੇਵੋ। ਇਸ ਤਰ੍ਹਾਂ ਸਤਿਗੁਰੂ ਮਹਾਰਾਜ ਦੇ ਚਰਨਾਂ ਤੇ ਬੈਠਾ ਵਲੀ ਕੰਧਾਰੀ ਬੇਨਤੀਆਂ ਕਰ ਰਿਹਾ ਹੈ ਤੇ ਸਤਿਗੁਰੂ ਮਹਾਰਾਜ ਕਿਰਪਾ ਕਰਦੇ ਨੇ ਵਲੀ ਕੰਧਾਰੀ ਤੇ, ਸੱਚ ਧਰਮ ਦੀ ਸਿੱਖਿਆ ਦਿੰਦੇ ਨੇ ਤੇ ਸੱਚ ਮਾਰਗ ਦੇ ਨਾਲ ਜੋੜਦੇ ਨੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ। ਆਓ ਸਤਿਗੁਰੂ ਮਹਾਰਾਜ ਜੀ ਦੀਆਂ ਦਿੱਤੀਆਂ ਹੋਈਆਂ ਸਿੱਖਿਆ ਤੇ ਚੱਲਦੇ ਹੋਏ ਭਾਈ ਆਪਾਂ ਵੀ ਕੁਝ ਪਲ ਮੂਲ ਮੰਤਰ ਦੇ ਜਾਪ ਦੇ ਨਾਲ ਜੁੜਨਾ ਕਰੀਏ ਭਾਈ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦ ਸੱਚ ਜੁਗਾਦ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।
ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ। ਇਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ ਜਪ। ਆਦਿ ਸੱਚ ਜੁਗਾਦਿ ਸੱਚ ਹੈ ਭੀ ਸੱਚ, ਨਾਨਕ ਹੋਸੀ ਭੀ ਸੱਚ।